ਹੈ ਤੇ ਬੀਜੇਪੀ 30 ਸੀਟਾਂ ਜਿੱਤ ਚੁੱਕੀ ਹੈ ਤੇ ਜਿਹੜੀ ਲੀਡ ਦੇ ਵਿੱਚ ਹੈ 48, 18 ਸੀਟਾਂ ਉੱਤੇ ਲੀਡ ਦੇ ਵਿੱਚ ਹੈ, ਮਤਲਬ ਬੀਜੇਪੀ 48 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। 30 ਉੱਤੇ ਜਿੱਤ ਪ੍ਰਾਪਤ ਕੀਤੀ ਹੈ, 18 ਉੱਤੇ ਜਿਹੜੀ ਅੱਗੇ ਚੱਲ ਰਹੀ ਹੈ ਤੇ 9 ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ 13 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕਰ ਲਈ ਹੈ ਤੇ ਉੱਥੇ ਕਾਂਗਰਸ ਨੇ ਜਿਹੜਾ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ, ਜੋ ਇੰਡੀਆ ਗਠਬੰਧਨ ਬਣਿਆ ਸੀ, ਬੀਜੇਪੀ ਨੂੰ ਟੱਕਰ ਦਿੱਤੀ ਸੀ ਲੋਕ ਸਭਾ ਦੀ ਸੀਟਾਂ ਦੇ ਵਿੱਚ ਤੇ ਉਹ ਖਾਤਾ ਨਹੀਂ ਖੋਲ੍ਹ ਸਕੇ। ਕੀ ਲੱਗਦਾ ਉਹਨਾਂ ਦਾ 15 ਸਾਲ ਦਾ ਜਿਹੜਾ ਰਾਜ ਕੀਤਾ ਏ ਸ਼ੀਲਾ ਦੀਕਸ਼ਿਤ ਨੇ, ਉਹਦਾ ਕੋਈ ਹਲੇ ਕੋਈ ਜਾਦੂ ਨਹੀਂ ਦਿਖਿਆ ਜੋ 15 ਸਾਲ ਰਾਜ ਕੀਤਾ ਏ? ਤੇ 27 ਸਾਲਾਂ ਬਾਅਦ ਜਿਹੜੇ ਬੀਜੇਪੀ ਨੇ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, 1998 ਦੇ ਵਿੱਚ ਬੀਜੇਪੀ ਸਰਕਾਰ ਆਈ ਸੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ 26-27 ਸਾਲਾਂ ਬਾਅਦ ਜਿਹੜੀ ਬੀਜੇਪੀ ਨੇ ਦੁਬਾਰੇ ਪੈਰ ਲੱਗੇ ਨੇ ਬੀਜੇਪੀ ਦੇ। 12 ਸਾਲ ਤਾਂ ਅਰਵਿੰਦ ਕੇਜਰੀਵਾਲ ਨੇ ਜਿਹੜਾ ਉੱਥੇ ਆਪਣਾ ਰਾਜ ਕੀਤਾ ਹੈ ਤੇ 15 ਸਾਲ ਕਾਂਗਰਸ ਨੇ ਰਾਜ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੱਡੇ ਵੱਡੇ ਵਾਅਦੇ ਸੀਗੇ ਕੇਜਰੀਵਾਲ ਦੇ ਵੀ ਅਸੀਂ ਸਕੂਲ ਚੰਗੇ ਕਰਤੇ, ਅਸੀਂ ਹਸਪੀਟਲ ਚੰਗੇ ਕਰਤੇ, ਅਸੀਂ ਕਿਰਾਇਆ ਫ੍ਰੀ ਕਰਤਾ, ਅਸੀਂ ਪਾਣੀ ਫ੍ਰੀ ਕਰਤਾ, ਅਸੀਂ ਬਿਜਲੀ ਫ੍ਰੀ ਕਰਤੀ, ਕੀ ਵਾਅਦੇ ਉਹ ਫੋਕੇ ਨਿਕਲੇ? ਉਹ ਗੱਲਾਂ ਹੀ ਸੀ, ਉਹ ਸਿਰਫ ਲਾਰੇ ਸੀ ਜਾਂ ਦਿੱਲੀ ਵਿੱਚ ਕੰਮ ਕੀਤਾ? ਜੇ ਕੰਮ ਕੀਤਾ ਹੁੰਦਾ ਤਾਂ ਕੀ ਲੱਗਦਾ ਨਹੀਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ, ਜੋ ਬਦਲਾਅ ਨੂੰ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ? ਕੀ ਲੱਗਦਾ ਹੈ ਹੁਣ ਦਿੱਲੀ ਤੋਂ ਬਾਅਦ 2027 ਦੇ ਵਿੱਚ ਵੀ ਪੰਜਾਬ ਉੱਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ? ਕੀ ਲੱਗਦਾ ਭਗਵੰਤ ਮਾਨ ਦੀ ਸਰਕਾਰ ਨੂੰ ਜਿਹੜਾ ਦਿੱਲੀ ਦੇ ਵੋਟਾਂ ਦਾ ਖਤਰਾ ਹੋ ਸਕਦਾ ਹੈ? ਕੀ ਲੱਗਦਾ? ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਹੈ ਜਿਹੜੀ 32 ਸੀਟਾਂ ਉੱਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ 16 ਦੀ ਲੀਡ ਜਿਹੜੀ ਰਹਿ ਚੁੱਕੀ ਹੈ, 16 ਦੀ ਲੀਡ ਉੱਤੇ ਬੀਜੇਪੀ ਚੱਲ ਰਹੀ ਹੈ ਤੇ 7 ਦੀ ਲੀਡ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ 15 ਸੀਟਾਂ ਉੱਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ। ਕਿਹੜੇ ਕਿਹੜੇ ਨੇ ਜਿਨ੍ਹਾਂ ਜਿੱਤ ਪ੍ਰਾਪਤ ਕੀਤੀ ਹੈ, ਤੁਹਾਨੂੰ ਦੱਸ ਦਿੰਦੀ ਹੈ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ। ਤੇ ਬੀਜੇਪੀ 14 ਸੀਟਾਂ ਉੱਤੇ ਲੀਡ ਤੇ ਚੱਲ ਰਹੀ ਹੈ, ਮਤਲਬ ਅੱਗੇ ਚੱਲ ਰਹੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਹੈ ਜਿਹੜੀ 7 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ ਜਿੱਤਿਆ ਹੈ। ਤੇ ਤੁਹਾਨੂੰ ਦੱਸ ਦਈਏ ਨਵੀਂ ਦਿੱਲੀ ਤੋਂ ਜਿਹੜੀ ਪ੍ਰਵੇਸ਼ ਵਰਮਾ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ ਹੈ, ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ, ਉਹਨਾਂ ਨੂੰ ਹਰਾਇਆ ਹੈ, ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੂੰ ਹਰਾਇਆ ਹੈ। ਤੇ ਉੱਥੇ ਹੀ ਜੰਗਪੁਰਾ ਤੋਂ ਤਲਵਿੰਦਰ ਮਾਰਵਾ ਨੇ ਜਿਹੜੇ, ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਹਰਾਇਆ ਹੈ। ਬੀਜੇਪੀ ਦੇ ਤਰਵਿੰਦਰ ਸਿੰਘ ਨੇ ਜਿਹੜੇ, ਤਰਵਿੰਦਰ ਮਾਰਵਾ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਨੂੰ ਜਿਹੜਾ ਹਰਾਇਆ ਹੈ। ਤੇ ਉੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਟੱਕਰ ਦਿਖ ਰਹੀ ਹੈ ਤੇ ਉੱਥੇ ਬੀਜੇਪੀ ਹੈ ਜਿਹੜੀ ਬਹੁਮਤ ਦੇ ਨੇੜੇ ਬਿਲਕੁਲ ਪਹੁੰਚ ਚੁੱਕੀ ਹੈ ਤੇ ਰੁਝਾਨਾਂ ਦੇ ਵਿੱਚ ਜਿਹੜੀ ਬਿਲਕੁਲ ਬਹੁਮਤ ਦੇ ਨੇੜੇ ਪਹੁੰਚਦੀ ਨਜ਼ਰ ਆ ਰਹੀ ਹੈ। ਉੱਥੇ ਹੀ ਤੇ ਜਿਹੜੀ ਸੀਟ ਬਚਾ ਸਕੀ ਹੈ ਉਹ ਹੈ 3 ਮਹੀਨੇ ਦੀ ਜਿਹੜਾ ਸਾਬਕਾ ਮੁੱਖ ਮੰਤਰੀ, 3 ਮਹੀਨੇ ਜੋ ਮੁੱਖ ਮੰਤਰੀ ਰਹਿ ਚੁੱਕੀ ਹੈ ਆਤਿਸ਼ੀ, ਤੇ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਰਕੇਸ਼ ਬਿਧੂਰੀ ਨੂੰ ਹਰਾਇਆ ਹੈ, ਬੀਜੇਪੀ ਦੇ ਰਕੇਸ਼ ਬਿਧੂਰੀ ਨੂੰ ਹਰਾਇਆ। ਤੇ ਉੱਥੇ ਹੀ ਤੁਹਾਨੂੰ ਹੋਰ ਸੀਟਾਂ ਦੱਸਦੇ ਹਾਂ ਬਿਜਵਾਸਨ ਤੋਂ ਜਿਹੜੇ ਕੈਲਾਸ਼ ਗਹਿਲੋਤ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਸੁਰਿੰਦਰਾ ਭਰਦਵਾਜ ਨੇ ਜਿਹੜੇ ਉਹ ਹਾਰੇ ਨੇ ਆਮ ਆਦਮੀ ਪਾਰਟੀ ਦੇ। ਤੇ ਤੁਹਾਨੂੰ ਦੱਸ ਦਈਏ, ਮੁਸਤਾਬਾਦ ਤੋਂ ਮੋਹਨ ਸਿੰਘ ਬਿਸ਼ਟ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਅਡਿਲ ਅਹਿਮਦ ਖਾਨ ਉਹ ਹਾਰੇ ਨੇ। ਤੇ ਉੱਥੇ ਹੀ ਮਡੀਪੁਰ ਤੋਂ ਕੈਲਾਸ਼ ਗੰਗਵਾਲ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ, ਆਮ ਆਦਮੀ ਪਾਰਟੀ ਦੇ ਰਾਖੀ ਬਿਰਲਾ ਹਾਰੀ ਹੈ। ਤੇ ਉੱਥੇ ਹੀ ਕਿਰਾਰੀ ਤੋਂ ਅਨਿਲ ਝਾ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਬਜਰੰਗ ਸ਼ੁਕਲਾ ਬੀਜੇਪੀ ਨੇ ਉਹ ਹਾਰੇ ਨੇ। ਤੇ ਕਰੋਲ ਬਾਗ ਤੋਂ ਵਿਨੇਸ਼ ਰਵੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ, ਦੁਸ਼ਯੰਤ ਗੌਤਮ ਜਿਹੜੇ ਉਹ ਹਾਰੇ ਨੇ। ਤੇ ਉੱਥੇ ਮੰਗੋਲਪੁਰੀ ਤੋਂ ਰਾਜਕੁਮਾਰ ਚੌਹਾਨ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਤਰਕੇਸ਼ ਯਾਦਵ ਤੇ ਉਹ ਆਮ ਆਦਮੀ ਪਾਰਟੀ ਦੇ ਹਾਰੇ ਨੇ। ਤੇ ਉੱਥੇ ਰਜਿੰਦਰ ਨਗਰ ਤੋਂ ਉਮੰਗ ਬਜਾਜ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ, ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਵੱਡਾ ਚਿਹਰਾ ਨੇ ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ ਤੇ ਉਹ ਵੀ ਹਾਰ ਚੁੱਕੇ ਨੇ। ਤੇ ਤੁਹਾਨੂੰ ਦੱਸ ਦਈਏ, ਦਵਾਰਕਾ ਤੋਂ ਰਾਜਪੂਤ ਆਮ ਆਦਮੀ ਜਿਹੜੀ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਵਿਨੈ ਮਿਸ਼ਰਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਤੇ ਪਟੇਲ ਨਗਰ ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤੇ ਉੱਥੇ ਹੀ ਰਾਜਕੁਮਾਰ ਆਨੰਦ ਜਿਹੜੇ ਬੀਜੇਪੀ ਦੇ ਉਹ ਹਾਰੇ ਨੇ। ਤੇ ਉੱਥੇ ਹੀ ਕਰਵਾਲ ਨਗਰ ਨੂੰ ਕਪਿਲ ਮਿਸ਼ਰਾ ਜਿਹੜੇ ਬੀਜੇਪੀ ਦੇ ਉਹਨੇ ਜਿੱਤ ਪ੍ਰਾਪਤ ਕੀਤੀ ਹੈ, ਉੱਥੇ ਮਨੋਜ ਤਿਆਗੀ ਜਿਹੜੇ ਹਾਰੇ ਨੇ। ਤੇ ਤੁਹਾਨੂੰ ਦੱਸ ਦਈਏ, ਇਹ ਤੁਹਾਨੂੰ ਪਲ ਪਲ ਦੀ ਖਬਰ ਅਸੀਂ ਦਿੰਦੇ ਰਹਾਂਗੇ। ਤੇ ਅਰਵਿੰਦ ਸਿੰਘ ਲਵਲੀ, ਇਹ ਵੀ ਵੱਡਾ ਚਿਹਰਾ ਨੇ ਬੀਜੇਪੀ ਦਾ ਤੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਗਾਂਧੀ ਨਗਰ ਤੋਂ। ਉੱਥੇ ਹੀ ਨਵੀਨ ਚੌਧਰੀ ਉਹ ਹਾਰੇ ਨੇ। ਤੇ ਤੁਹਾਨੂੰ ਅਸੀਂ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ, ਇਹ ਹਾਰਦੀ ਨਜ਼ਰ ਆ ਰਹੀ ਹੈ ਤੇ ਉੱਥੇ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੇ 12 ਸਾਲ ਤੋਂ ਰਾਜ ਕਰਨ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਉੱਥੇ ਆਪਣੀ ਸਰਕਾਰ ਬਣਾਉਂਦੀ ਨਹੀਂ ਨਜ਼ਰ ਆ ਰਹੀ ਤੇ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ। ਤੇ ਬਹੁਮਤ ਦੇ ਨੇੜੇ ਬਿਲਕੁਲ ਬੀਜੇਪੀ ਹੈ ਤੇ ਬਹੁਮਤ ਤੋਂ ਉੱਪਰ ਜਿਹੜੀ ਸੀਟਾਂ ਹੋ ਸਕਦੀਆਂ ਨੇ, ਕਿਉਂਕਿ ਹਲੇ ਕਈ ਸੀਟਾਂ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ, ਕਈ ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ। ਤੇ ਤੁਹਾਨੂੰ ਅਸੀਂ ਦਿੱਲੀ ਦੇ ਨਤੀਜਿਆਂ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਦਿੱਲੀ ਦੇ ਵਿੱਚ 36 ਦੀ ਬਹੁਮਤ ਚਾਹੀਦੀ ਹੈ ਤੇ ਬੀਜੇਪੀ ਨੇ ਉਸ ਤੋਂ ਵੱਧ ਸੀਟਾਂ ਪ੍ਰਾਪਤ ਕੀਤੀਆਂ ਨੇ। ਤੇ ਤੁਹਾਨੂੰ ਦੱਸ ਦਈਏ, 29 ਸੀਟਾਂ ਉੱਤੇ ਦਿੱਲੀ ਦੇ ਵਿੱਚ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ 19 ਸੀਟਾਂ ਤੇ ਲੀਡ ਤੇ ਚੱਲ ਰਹੀ ਹੈ ਬੀਜੇਪੀ ਸਰਕਾਰ। ਤੇ ਉੱਥੇ ਹੀ 13 ਸੀਟਾਂ ਪ੍ਰਾਪਤ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ, ਜਿੱਤ ਪ੍ਰਾਪਤ ਕੀਤੀ ਹੈ 13 ਸੀਟਾਂ ਉੱਤੇ ਤੇ 9 ਉੱਤੇ ਚੱਲ ਰਹੀ ਹੈ, ਅੱਗੇ ਚੱਲ ਰਹੀ ਹੈ 9 ਸੀਟਾਂ ਉੱਤੇ ਆਮ ਆਦਮੀ ਪਾਰਟੀ। ਤੇ ਕਾਂਗਰਸ ਨੇ ਹਾਲੇ ਤੱਕ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ ਜੋ ਵੱਡੇ ਵੱਡੇ ਦਾਅਵੇ ਕਰਦੇ ਸੀ, ਲੋਕ ਸਭਾ ਦੇ ਵਿੱਚ ਵੀ ਇਹਨਾਂ ਨੇ ਟੱਕਰ ਦਿੱਤੀ ਸੀ ਮੋਦੀ ਸਰਕਾਰ ਨੂੰ, ਤੇ ਜਦੋਂ ਇਕੱਠੇ ਸੀ, ਹੁਣ ਜਿਹੜਾ ਗਠਬੰਧਨ ਵੀ ਟੁੱਟ ਚੁੱਕਿਆ ਏ। ਤੇ ਅਖਿਲੇਸ਼ ਯਾਦਵ ਨੇ ਜਿਹੜਾ ਪੂਰਾ ਸਾਥ ਦਿੱਤਾ ਸੀਗਾ, ਮਮਤਾ ਬੈਨਰਜੀ ਨੇ ਵੀ ਸਾਥ ਦਿੱਤਾ ਸੀ ਕੇਜਰੀਵਾਲ ਦਾ, ਤੇ ਹੁਣ ਉਹਨਾਂ ਦੇ ਸਾਥ ਦੇਣ ਨਾਲ ਵੀ ਜਿਹੜਾ ਕੇਜਰੀਵਾਲ ਆਪਣੀ ਸੀਟ ਨਹੀਂ ਬਚਾ ਸਕਿਆ ਤੇ ਆਪਣੀ ਸੀਟ ਤੋਂ ਵੀ ਜਿਹੜਾ ਕੇਜਰੀਵਾਲ ਹਾਰ ਚੁੱਕਿਆ ਏ। ਪ੍ਰਵੇਸ਼ ਵਰਮਾ ਨੇ ਜਿਹੜਾ ਉਹਨਾਂ ਨੂੰ ਹਰਾਇਆ ਏ, ਬੀਜੇਪੀ ਦੇ ਪ੍ਰਵੇਸ਼ ਵਰਮਾ ਨੇ ਉਹਨਾਂ ਨੂੰ ਹਰਾਇਆ ਏ ਵੀ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਪ੍ਰਧਾਨ ਨੂੰ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੂੰ, ਤੇ ਕਾਂਗਰਸ ਜਿਹੜੀ ਖਾਤਾ ਵੀ ਨਹੀਂ ਖੋਲ ਸਕੀ। ਤੇ ਹੁਣ ਕੀ ਲੱਗਦਾ ਹੈ, ਬੀਜੇਪੀ ਦਾ ਮੁੱਖ ਮੰਤਰੀ ਕੌਣ ਹੋਵੇਗਾ? ਕੀ ਲੱਗਦਾ ਹੈ, ਬੀਜੇਪੀ ਦਾ ਮੁੱਖ ਮੰਤਰੀ ਸਰਦਾਰ ਚਿਹਰਾ ਹੋ ਸਕਦਾ ਹੈ? ਤੇ ਦੂਜੇ ਪਾਸੇ ਜਿਹੜਾ ਬਿਆਨ ਆਉਂਦਾ ਹੈ, ਪੰਜਾਬ ਤੋਂ ਬਿਆਨ ਆਉਂਦਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਦਿੱਲੀ ਦਾ ਮੁੱਖ ਮੰਤਰੀ ਸਰਦਾਰ ਹੋਣਾ ਚਾਹੀਦਾ। ਕੀ ਲੱਗਦਾ ਹੈ, ਮੁੱਖ ਮੰਤਰੀ ਚਿਹਰਾ ਸਰਦਾਰ ਹੋਣਗੇ? ਕੀ ਲੱਗਦਾ, ਮਨਜਿੰਦਰ ਸਿੰਘ ਸਿਰਸਾ ਚਿਹਰਾ ਹੋ ਸਕਦੇ ਨੇ ਮੁੱਖ ਮੰਤਰੀ ਦਾ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਵੱਡੇ ਚਿਹਰਾ ਨੇ ਬੀਜੇਪੀ ਦੇ? ਕੀ ਲੱਗਦਾ ਹੈ, ਨਰਿੰਦਰ ਮੋਦੀ ਨੇ ਜਿਹੜੇ ਉਹਨਾਂ ਨੂੰ ਮੁੱਖ ਮੰਤਰੀ ਚਿਹਰਾ ਬਣਾਉਣਗੇ? ਤੇ ਤੁਹਾਨੂੰ ਅਸੀਂ ਦਿੱਲੀ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਵੱਡਾ ਉਲਟਫੇਰ ਹੋਇਆ ਹੈ। 12 ਸਾਲ ਤੋਂ ਰਾਜ ਕਰਨ ਵਾਲੀ ਆਮ ਆਦਮੀ ਪਾਰਟੀ ਹਾਰਦੀ ਨਜ਼ਰ ਆ ਰਹੀ ਹੈ ਤੇ ਮੁੱਖ ਮੰਤਰੀ ਕੇਜਰੀਵਾਲ, ਅਰਵਿੰਦ ਕੇਜਰੀਵਾਲ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਆਪਣੀ ਸੀਟ ਤੋਂ ਵੀ ਹਾਰ ਚੁੱਕੇ ਨੇ ਤੇ ਉੱਥੇ ਹੀ ਵੱਡੇ ਚਿਹਰਾ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਨੇ ਜਿਹੜੇ, ਉਹ ਵੀ ਆਪਣੀ ਸੀਟ ਤੋਂ ਹਾਰ ਚੁੱਕੇ ਨੇ। ਜੰਗਪੁਰਾ ਤੋਂ ਹਾਰ ਚੁੱਕੇ ਨੇ। ਪਲਵਿੰਦਰ ਸਿੰਘ ਮਾਰਵਾ ਜਿਹੜੇ ਬੀਜੇਪੀ ਦੇ ਨੇ, ਉਹਨਾਂ ਜਿੱਤ ਪ੍ਰਾਪਤ ਕੀਤੀ ਹੈ ਤੇ ਉੱਥੇ ਹੀ ਪ੍ਰਵੇਸ਼ ਵਰਮਾ ਨੇ ਅਰਵਿੰਦ ਕੇਜਰੀਵਾਲ ਨੂੰ ਵੱਡੇ ਫਰਕ ਨਾਲ ਹਰਾਇਆ ਏ। ਤੇ ਜਿਹੜੀ 3 ਮਹੀਨੇ ਮੁੱਖ ਮੰਤਰੀ ਰਹਿ ਚੁੱਕੀ ਸਾਬਕਾ ਮੁੱਖ ਮੰਤਰੀ, ਜਦੋਂ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਆਤਸ਼ੀ ਜਿਹੜੀ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਉਹਨਾਂ ਨੇ ਲਾਜ ਰੱਖੀ ਆਮ ਆਦਮੀ ਪਾਰਟੀ ਦੀ। ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਕਿੰਨੀਆਂ ਸੀਟਾਂ ਜਿੱਤ ਚੁੱਕੀ ਹੈ। 70 ਦੇ ਵਿੱਚੋਂ ਬੀਜੇਪੀ ਨੇ 30 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। 36 ਦੇ ਜਿਹੜੀ 36 ਸੀਟਾਂ ਉੱਤੇ ਬਹੁਮਤ ਚਾਹੀਦੀ ਹੈ ਤੇ ਬੀਜੇਪੀ 30 ਸੀਟਾਂ ਜਿੱਤ ਚੁੱਕੀ ਹੈ ਤੇ ਜਿਹੜੀ ਲੀਡ ਦੇ ਵਿੱਚ ਹੈ 48, 18 ਸੀਟਾਂ ਉੱਤੇ ਲੀਡ ਦੇ ਵਿੱਚ ਹੈ, ਮਤਲਬ ਬੀਜੇਪੀ 48 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। 30 ਉੱਤੇ ਜਿੱਤ ਪ੍ਰਾਪਤ ਕੀਤੀ ਹੈ, 18 ਉੱਤੇ ਜਿਹੜੀ ਅੱਗੇ ਚੱਲ ਰਹੀ ਹੈ ਤੇ 9 ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ 13 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕਰ ਲਈ ਹੈ। ਤੇ ਉੱਥੇ ਕਾਂਗਰਸ ਨੇ ਜਿਹੜਾ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ, ਜੋ ਇੰਡੀਆ ਗਠਬੰਧਨ ਬਣਿਆ ਸੀ, ਬੀਜੇਪੀ ਨੂੰ ਟੱਕਰ ਦਿੱਤੀ ਸੀ ਲੋਕ ਸਭਾ ਦੀ ਸੀਟਾਂ ਦੇ ਵਿੱਚ, ਤੇ ਉਹ ਖਾਤਾ ਨਹੀਂ ਖੋਲ ਸਕੇ। ਕੀ ਲੱਗਦਾ, ਉਹਨਾਂ ਦਾ 15 ਸਾਲ ਦਾ ਜਿਹੜਾ ਰਾਜ ਕੀਤਾ ਏ ਸ਼ੀਲਾ ਦੀਕਸ਼ਿਤ ਨੇ, ਉਹਦਾ ਕੋਈ ਹਲੇ ਕੋਈ ਜਾਦੂ ਨਹੀਂ ਦਿਖਿਆ ਜੋ 15 ਸਾਲ ਰਾਜ ਕੀਤਾ ਏ? ਤੇ 27 ਸਾਲਾਂ ਬਾਅਦ ਜਿਹੜੇ ਬੀਜੇਪੀ ਨੇ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, 1998 ਦੇ ਵਿੱਚ ਬੀਜੇਪੀ ਸਰਕਾਰ ਆਈ ਸੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ 26 27 ਸਾਲਾਂ ਬਾਅਦ ਜਿਹੜੀ ਬੀਜੇਪੀ ਨੇ ਦੁਬਾਰੇ ਪੈਰ ਲੱਗੇ ਨੇ ਬੀਜੇਪੀ ਦੇ। 12 ਸਾਲ ਤਾਂ ਅਰਵਿੰਦ ਕੇਜਰੀਵਾਲ ਨੇ ਜਿਹੜਾ ਉੱਥੇ ਆਪਣਾ ਰਾਜ ਕੀਤਾ ਹੈ ਤੇ 15 ਸਾਲ ਕਾਂਗਰਸ ਨੇ ਰਾਜ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੱਡੇ ਵੱਡੇ ਵਾਅਦੇ ਸੀਗੇ ਕੇਜਰੀਵਾਲ ਦੇ ਵੀ ਅਸੀਂ ਸਕੂਲ ਚੰਗੇ ਕਰਤੇ, ਅਸੀਂ ਹਸਪੀਟਲ ਚੰਗੇ ਕਰਤੇ, ਅਸੀਂ ਕਿਰਾਇਆ ਫ੍ਰੀ ਕਰਤਾ, ਅਸੀਂ ਪਾਣੀ ਫ੍ਰੀ ਕਰਤਾ, ਅਸੀਂ ਬਿਜਲੀ ਫ੍ਰੀ ਕਰਤੀ, ਕੀ ਵਾਅਦੇ ਉਹ ਫੋਕੇ ਨਿਕਲੇ? ਉਹ ਗੱਲਾਂ ਹੀ ਸੀ, ਉਹ ਸਿਰਫ ਲਾਰੇ ਸੀ ਜਾਂ ਦਿੱਲੀ ਵਿੱਚ ਕੰਮ ਕੀਤਾ? ਜੇ ਕੰਮ ਕੀਤਾ ਹੁੰਦਾ ਤਾਂ ਕੀ ਲੱਗਦਾ ਨਹੀਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ, ਜੋ ਬਦਲਾਅ ਨੂੰ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ? ਕੀ ਲੱਗਦਾ ਹੈ ਹੁਣ ਦਿੱਲੀ ਤੋਂ ਬਾਅਦ 2027 ਦੇ ਵਿੱਚ ਵੀ ਪੰਜਾਬ ਉੱਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ? ਕੀ ਲੱਗਦਾ ਭਗਵੰਤ ਮਾਨ ਦੀ ਸਰਕਾਰ ਨੂੰ ਜਿਹੜਾ ਦਿੱਲੀ ਦੇ ਵੋਟਾਂ ਦਾ ਖਤਰਾ ਹੋ ਸਕਦਾ ਹੈ? ਕੀ ਲੱਗਦਾ? ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਹੈ ਜਿਹੜੀ 32 ਸੀਟਾਂ ਉੱਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ 16 ਦੀ ਲੀਡ ਜਿਹੜੀ ਰਹਿ ਚੁੱਕੀ ਹੈ। 16 ਦੀ ਲੀਡ ਉੱਤੇ ਬੀਜੇਪੀ ਚੱਲ ਰਹੀ ਹੈ ਤੇ 7 ਦੀ ਲੀਡ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ 15 ਸੀਟਾਂ ਉੱਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ। ਕਿਹੜੇ ਕਿਹੜੇ ਨੇ ਜਿਨ੍ਹਾਂ ਜਿੱਤ ਪ੍ਰਾਪਤ ਕੀਤੀ ਹੈ, ਤੁਹਾਨੂੰ ਦੱਸ ਦਿੰਦੀ ਹੈ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ। ਤੇ ਬੀਜੇਪੀ 14 ਸੀਟਾਂ ਉੱਤੇ ਲੀਡ ਤੇ ਚੱਲ ਰਹੀ ਹੈ, ਮਤਲਬ ਅੱਗੇ ਚੱਲ ਰਹੀ ਹੈ, ਤੇ ਉੱਥੇ ਹੀ ਆਮ ਆਦਮੀ ਪਾਰਟੀ ਹੈ ਜਿਹੜੀ 7 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ ਜਿੱਤਿਆ ਹੈ। ਤੇ ਤੁਹਾਨੂੰ ਦੱਸ ਦਈਏ ਨਵੀਂ ਦਿੱਲੀ ਤੋਂ ਜਿਹੜੀ ਪ੍ਰਵੇਸ਼ ਵਰਮਾ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ ਹੈ। ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ, ਉਹਨਾਂ ਨੂੰ ਹਰਾਇਆ ਹੈ, ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੂੰ ਹਰਾਇਆ ਹੈ। ਤੇ ਉੱਥੇ ਹੀ ਜੰਗਪੁਰਾ ਤੋਂ ਤਲਵਿੰਦਰ ਮਾਰਵਾ ਨੇ ਜਿਹੜੇ, ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਹਰਾਇਆ ਹੈ। ਬੀਜੇਪੀ ਦੇ ਤਰਵਿੰਦਰ ਸਿੰਘ ਨੇ ਜਿਹੜੇ, ਤਰਵਿੰਦਰ ਮਾਰਵਾ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਨੂੰ ਜਿਹੜਾ ਹਰਾਇਆ ਹੈ। ਤੇ ਉੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਟੱਕਰ ਦਿਖ ਰਹੀ ਹੈ ਤੇ ਉੱਥੇ ਬੀਜੇਪੀ ਹੈ ਜਿਹੜੀ ਬਹੁਮਤ ਦੇ ਨੇੜੇ ਬਿਲਕੁਲ ਪਹੁੰਚ ਚੁੱਕੀ ਹੈ ਤੇ ਰੁਝਾਨਾਂ ਦੇ ਵਿੱਚ ਜਿਹੜੀ ਬਿਲਕੁਲ ਬਹੁਮਤ ਦੇ ਨੇੜੇ ਪਹੁੰਚਦੀ ਨਜ਼ਰ ਆ ਰਹੀ ਹੈ। ਉੱਥੇ ਹੀ ਤੇ ਜਿਹੜੀ ਸੀਟ ਬਚਾ ਸਕੀ ਹੈ ਉਹ ਹੈ 3 ਮਹੀਨੇ ਦੀ ਜਿਹੜਾ ਸਾਬਕਾ ਮੁੱਖ ਮੰਤਰੀ, 3 ਮਹੀਨੇ ਜੋ ਮੁੱਖ ਮੰਤਰੀ ਰਹਿ ਚੁੱਕੀ ਹੈ ਆਤਿਸ਼ੀ, ਤੇ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਰਕੇਸ਼ ਬਿਧੂਰੀ ਨੂੰ ਹਰਾਇਆ ਹੈ, ਬੀਜੇਪੀ ਦੇ ਰਕੇਸ਼ ਬਿਧੂਰੀ ਨੂੰ ਹਰਾਇਆ। ਤੇ ਉੱਥੇ ਹੀ ਤੁਹਾਨੂੰ ਹੋਰ ਸੀਟਾਂ ਦੱਸਦੇ ਹਾਂ। ਬਿਜਵਾਸਨ ਤੋਂ ਜਿਹੜੇ ਕੈਲਾਸ਼ ਗਹਿਲੋਤ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਸੁਰਿੰਦਰਾ ਭਰਦਵਾਜ ਨੇ ਜਿਹੜੇ ਉਹ ਹਾਰੇ ਨੇ ਆਮ ਆਦਮੀ ਪਾਰਟੀ ਦੇ। ਤੇ ਤੁਹਾਨੂੰ ਦੱਸ ਦਈਏ ਮੁਸਤਾਬਾਦ ਤੋਂ ਮੋਹਨ ਸਿੰਘ ਬਿਸ਼ਟ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਅਡਿਲ ਅਹਿਮਦ ਖਾਨ ਉਹ ਹਾਰੇ ਨੇ। ਤੇ ਉੱਥੇ ਹੀ ਮਡੀਪੁਰ ਤੋਂ ਕੈਲਾਸ਼ ਗੰਗਵਾਲ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ, ਆਮ ਆਦਮੀ ਪਾਰਟੀ ਦੇ ਰਾਖੀ ਬਿਰਲਾ ਹਾਰੀ ਹੈ। ਤੇ ਉੱਥੇ ਹੀ ਕਿਰਾਰੀ ਤੋਂ ਅਨਿਲ ਝਾ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਬਜਰੰਗ ਸ਼ੁਕਲਾ ਬੀਜੇਪੀ ਨੇ ਉਹ ਹਾਰੇ ਨੇ। ਤੇ ਕਰੋਲ ਬਾਗ ਤੋਂ ਵਿਨੇਸ਼ ਰਵੀ ਤੇ ਵਿਨੇਸ਼ ਰਵੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ। ਦੁਸ਼ਯੰਤ ਗੌਤਮ ਜਿਹੜੇ ਉਹ ਹਾਰੇ ਨੇ। ਤੇ ਉੱਥੇ ਮੰਗੋਲਪੁਰੀ ਤੋਂ ਰਾਜਕੁਮਾਰ ਚੌਹਾਨ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤਰਕੇਸ਼ ਯਾਦਵ ਤੇ ਉਹ ਆਮ ਆਦਮੀ ਪਾਰਟੀ ਦੇ ਹਾਰੇ ਨੇ। ਤੇ ਉੱਥੇ ਰਜਿੰਦਰ ਨਗਰ ਤੋਂ ਉਮੰਗ ਬਜਾਜ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ। ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਵੱਡਾ ਚਿਹਰਾ ਨੇ ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ, ਤੇ ਉਹ ਵੀ ਹਾਰ ਚੁੱਕੇ ਨੇ। ਤੇ ਤੁਹਾਨੂੰ ਦੱਸ ਦਈਏ, ਦਵਾਰਕਾ ਤੋਂ ਰਾਜਪੂਤ ਆਮ ਆਦਮੀ ਜਿਹੜੀ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ। ਵਿਨੈ ਮਿਸ਼ਰਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਤੇ ਪਟੇਲ ਨਗਰ ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤੇ ਉੱਥੇ ਹੀ ਰਾਜਕੁਮਾਰ ਆਨੰਦ ਜਿਹੜੇ ਬੀਜੇਪੀ ਦੇ ਉਹ ਹਾਰੇ ਨੇ। ਤੇ ਉੱਥੇ ਕਰਵਾਲ ਨਗਰ ਨੂੰ ਕਪਿਲ ਮਿਸ਼ਰਾ ਜਿਹੜੇ ਬੀਜੇਪੀ ਦੇ ਉਹਨੇ ਜਿੱਤ ਪ੍ਰਾਪਤ ਕੀਤੀ ਹੈ। ਉੱਥੇ ਮਨੋਜ ਤਿਆਗੀ ਜਿਹੜੇ ਹਾਰੇ ਨੇ। ਤੇ ਤੁਹਾਨੂੰ ਦੱਸ ਦਈਏ, ਇਹ ਤੁਹਾਨੂੰ ਪਲ ਪਲ ਦੀ ਖਬਰ ਅਸੀਂ ਦਿੰਦੇ ਰਹਾਂਗੇ। ਤੇ ਅਰਵਿੰਦ ਸਿੰਘ ਲਵਲੀ, ਇਹ ਵੀ ਵੱਡਾ ਚਿਹਰਾ ਨੇ ਬੀਜੇਪੀ ਦਾ, ਤੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਗਾਂਧੀ ਨਗਰ ਤੋਂ। ਉੱਥੇ ਹੀ ਨਵੀਨ ਚੌਧਰੀ ਉਹ ਹਾਰੇ ਨੇ। ਤੇ ਤੁਹਾਨੂੰ ਅਸੀਂ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਇਹ ਹਾਰਦੀ ਨਜ਼ਰ ਆ ਰਹੀ ਹੈ ਤੇ ਉੱਥੇ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੇ 12 ਸਾਲ ਤੋਂ ਰਾਜ ਕਰਨ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਉੱਥੇ ਆਪਣੀ ਸਰਕਾਰ ਬਣਾਉਂਦੀ ਨਹੀਂ ਨਜ਼ਰ ਆ ਰਹੀ ਤੇ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ। ਤੇ ਬਹੁਮਤ ਦੇ ਨੇੜੇ ਬਿਲਕੁਲ ਬੀਜੇਪੀ ਹੈ ਤੇ ਬਹੁਮਤ ਤੋਂ ਉੱਪਰ ਜਿਹੜੀ ਸੀਟਾਂ ਹੋ ਸਕਦੀਆਂ ਨੇ, ਕਿਉਂਕਿ ਹਲੇ ਕਈ ਸੀਟਾਂ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ, ਕਈ ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ। ਤੇ ਤੁਹਾਨੂੰ ਅਸੀਂ ਦਿੱਲੀ ਦੇ ਨਤੀਜਿਆਂ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਦਿੱਲੀ ਦੇ ਵਿੱਚ 36 ਦੀ ਬਹੁਮਤ ਚਾਹੀਦੀ ਹੈ ਤੇ ਬੀਜੇਪੀ ਨੇ ਉਸ ਤੋਂ ਵੱਧ ਸੀਟਾਂ ਪ੍ਰਾਪਤ ਕੀਤੀਆਂ ਨੇ। ਤੇ ਤੁਹਾਨੂੰ ਦੱਸ ਦਈਏ, 29 ਸੀਟਾਂ ਉੱਤੇ ਦਿੱਲੀ ਦੇ ਵਿੱਚ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ 19 ਸੀਟਾਂ ਤੇ ਲੀਡ ਤੇ ਚੱਲ ਰਹੀ ਹੈ ਬੀਜੇਪੀ ਸਰਕਾਰ। ਤੇ ਉੱਥੇ ਹੀ 13 ਸੀਟਾਂ ਪ੍ਰਾਪਤ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ, ਜਿੱਤ ਪ੍ਰਾਪਤ ਕੀਤੀ ਹੈ 13 ਸੀਟਾਂ ਉੱਤੇ ਤੇ 9 ਉੱਤੇ ਚੱਲ ਰਹੀ ਹੈ, ਅੱਗੇ ਚੱਲ ਰਹੀ ਹੈ 9 ਸੀਟਾਂ ਉੱਤੇ ਆਮ ਆਦਮੀ ਪਾਰਟੀ। ਤੇ ਕਾਂਗਰਸ ਨੇ ਹਾਲੇ ਤੱਕ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ ਜੋ ਵੱਡੇ ਵੱਡੇ ਦਾਅਵੇ ਕਰਦੇ ਸੀ, ਲੋਕ ਸਭਾ ਦੇ ਵਿੱਚ ਵੀ ਇਹਨਾਂ ਨੇ ਟੱਕਰ ਦਿੱਤੀ ਸੀ ਮੋਦੀ ਸਰਕਾਰ ਨੂੰ, ਤੇ ਜਦੋਂ ਇਕੱਠੇ ਸੀ, ਹੁਣ ਜਿਹੜਾ ਗਠਬੰਧਨ ਵੀ ਟੁੱਟ ਚੁੱਕਿਆ ਏ। ਤੇ ਅਖਿਲੇਸ਼ ਯਾਦਵ ਨੇ ਜਿਹੜਾ ਪੂਰਾ ਸਾਥ ਦਿੱਤਾ ਸੀਗਾ, ਮਮਤਾ ਬੈਨਰਜੀ ਨੇ ਵੀ ਸਾਥ ਦਿੱਤਾ ਸੀ ਕੇਜਰੀਵਾਲ ਦਾ, ਤੇ ਹੁਣ ਉਹਨਾਂ ਦੇ ਸਾਥ ਦੇਣ ਨਾਲ ਵੀ ਜਿਹੜਾ ਕੇਜਰੀਵਾਲ ਆਪਣੀ ਸੀਟ ਨਹੀਂ ਬਚਾ ਸਕਿਆ ਤੇ ਆਪਣੀ ਸੀਟ ਤੋਂ ਵੀ ਜਿਹੜਾ ਕੇਜਰੀਵਾਲ ਹਾਰ ਚੁੱਕਿਆ ਏ। ਪ੍ਰਵੇਸ਼ ਵਰਮਾ ਨੇ ਜਿਹੜਾ ਉਹਨਾਂ ਨੂੰ ਹਰਾਇਆ ਏ, ਬੀਜੇਪੀ ਦੇ ਪ੍ਰਵੇਸ਼ ਵਰਮਾ ਨੇ ਉਹਨਾਂ ਨੂੰ ਹਰਾਇਆ ਏ ਵੀ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਪ੍ਰਧਾਨ ਨੂੰ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੂੰ, ਤੇ ਕਾਂਗਰਸ ਜਿਹੜੀ ਖਾਤਾ ਵੀ ਨਹੀਂ ਖੋਲ੍ਹ ਸਕੀ। ਤੇ ਹੁਣ ਕੀ ਲੱਗਦਾ ਹੈ, ਬੀਜੇਪੀ ਦਾ ਮੁੱਖ ਮੰਤਰੀ ਕੌਣ ਹੋਵੇਗਾ? ਕੀ ਲੱਗਦਾ ਹੈ, ਬੀਜੇਪੀ ਦਾ ਮੁੱਖ ਮੰਤਰੀ ਸਰਦਾਰ ਚਿਹਰਾ ਹੋ ਸਕਦਾ ਹੈ? ਤੇ ਦੂਜੇ ਪਾਸੇ ਜਿਹੜਾ ਬਿਆਨ ਆਉਂਦਾ ਹੈ ਪੰਜਾਬ ਤੋਂ ਬਿਆਨ ਆਉਂਦਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਦਿੱਲੀ ਦਾ ਮੁੱਖ ਮੰਤਰੀ ਸਰਦਾਰ ਹੋਣਾ ਚਾਹੀਦਾ। ਕੀ ਲੱਗਦਾ ਹੈ, ਮੁੱਖ ਮੰਤਰੀ ਚਿਹਰਾ ਸਰਦਾਰ ਹੋਣਗੇ? ਕੀ ਲੱਗਦਾ, ਮਨਜਿੰਦਰ ਸਿੰਘ ਸਿਰਸਾ ਚਿਹਰਾ ਹੋ ਸਕਦੇ ਨੇ ਮੁੱਖ ਮੰਤਰੀ ਦਾ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਵੱਡੇ ਚਿਹਰਾ ਨੇ ਬੀਜੇਪੀ ਦੇ? ਕੀ ਲੱਗਦਾ ਹੈ, ਨਰਿੰਦਰ ਮੋਦੀ ਨੇ ਜਿਹੜੇ ਉਹਨਾਂ ਨੂੰ ਮੁੱਖ ਮੰਤਰੀ ਚਿਹਰਾ ਬਣਾਉਣਗੇ? ਤੇ ਤੁਹਾਨੂੰ ਅਸੀਂ ਦਿੱਲੀ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਵੱਡਾ ਉਲਟਫੇਰ ਹੋਇਆ ਹੈ। 12 ਸਾਲ ਤੋਂ ਰਾਜ ਕਰਨ ਵਾਲੀ ਆਮ ਆਦਮੀ ਪਾਰਟੀ ਹਾਰਦੀ ਨਜ਼ਰ ਆ ਰਹੀ ਹੈ ਤੇ ਮੁੱਖ ਮੰਤਰੀ ਕੇਜਰੀਵਾਲ, ਅਰਵਿੰਦ ਕੇਜਰੀਵਾਲ ਨੇ ਜਿਹੜੇ ਸਾਬਕਾ ਮੁੱਖ ਮੰਤਰੀ, ਆਪਣੀ ਸੀਟ ਤੋਂ ਵੀ ਹਾਰ ਚੁੱਕੇ ਨੇ ਤੇ ਉੱਥੇ ਹੀ ਵੱਡੇ ਚਿਹਰਾ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਨੇ ਜਿਹੜੇ, ਉਹ ਵੀ ਆਪਣੀ ਸੀਟ ਤੋਂ ਹਾਰ ਚੁੱਕੇ ਨੇ। ਜੰਗਪੁਰਾ ਤੋਂ ਹਾਰ ਚੁੱਕੇ ਨੇ। ਪਲਵਿੰਦਰ ਸਿੰਘ ਮਾਰਵਾ ਜਿਹੜੇ ਬੀਜੇਪੀ ਦੇ ਨੇ, ਉਹਨਾਂ ਜਿੱਤ ਪ੍ਰਾਪਤ ਕੀਤੀ ਹੈ ਤੇ ਉੱਥੇ ਹੀ ਪ੍ਰਵੇਸ਼ ਵਰਮਾ ਨੇ ਅਰਵਿੰਦ ਕੇਜਰੀਵਾਲ ਨੂੰ ਵੱਡੇ ਫਰਕ ਨਾਲ ਹਰਾਇਆ ਹੈ। ਤੇ ਜਿਹੜੀ 3 ਮਹੀਨੇ ਮੁੱਖ ਮੰਤਰੀ ਰਹਿ ਚੁੱਕੀ ਸਾਬਕਾ ਮੁੱਖ ਮੰਤਰੀ, ਜਦੋਂ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਆਤਸ਼ੀ, ਜਿਹੜੀ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਉਹਨਾਂ ਨੇ ਲਾਜ ਰੱਖੀ ਆਮ ਆਦਮੀ ਪਾਰਟੀ ਦੀ। ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਕਿੰਨੀਆਂ ਸੀਟਾਂ ਜਿੱਤ ਚੁੱਕੀ ਹੈ। 70 ਦੇ ਵਿੱਚੋਂ ਬੀਜੇਪੀ ਨੇ 30 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। 36 ਦੇ ਜਿਹੜੀ 36 ਸੀਟਾਂ ਉੱਤੇ ਬਹੁਮਤ ਚਾਹੀਦੀ ਹੈ ਤੇ ਬੀਜੇਪੀ 30 ਸੀਟਾਂ ਜਿੱਤ ਚੁੱਕੀ ਹੈ ਤੇ ਜਿਹੜੀ ਲੀਡ ਦੇ ਵਿੱਚ ਹੈ 48, 18 ਸੀਟਾਂ ਉੱਤੇ ਲੀਡ ਦੇ ਵਿੱਚ ਹੈ, ਮਤਲਬ ਬੀਜੇਪੀ 48 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। 30 ਉੱਤੇ ਜਿੱਤ ਪ੍ਰਾਪਤ ਕੀਤੀ ਹੈ, 18 ਉੱਤੇ ਜਿਹੜੀ ਅੱਗੇ ਚੱਲ ਰਹੀ ਹੈ ਤੇ 9 ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ 13 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕਰ ਲਈ ਹੈ ਤੇ ਉੱਥੇ ਕਾਂਗਰਸ ਨੇ ਜਿਹੜਾ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ, ਜੋ ਇੰਡੀਆ ਗਠਬੰਧਨ ਬਣਿਆ ਸੀ, ਬੀਜੇਪੀ ਨੂੰ ਟੱਕਰ ਦਿੱਤੀ ਸੀ ਲੋਕ ਸਭਾ ਦੀ ਸੀਟਾਂ ਦੇ ਵਿੱਚ ਤੇ ਉਹ ਖਾਤਾ ਨਹੀਂ ਖੋਲ੍ਹ ਸਕੇ। ਕੀ ਲੱਗਦਾ, ਉਹਨਾਂ ਦਾ 15 ਸਾਲ ਦਾ ਜਿਹੜਾ ਰਾਜ ਕੀਤਾ ਏ ਸ਼ੀਲਾ ਦੀਕਸ਼ਿਤ ਨੇ, ਉਹਦਾ ਕੋਈ ਹਲੇ ਕੋਈ ਜਾਦੂ ਨਹੀਂ ਦਿਖਿਆ ਜੋ 15 ਸਾਲ ਰਾਜ ਕੀਤਾ ਏ? ਤੇ 27 ਸਾਲਾਂ ਬਾਅਦ ਜਿਹੜੇ ਬੀਜੇਪੀ ਨੇ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, 1998 ਦੇ ਵਿੱਚ ਬੀਜੇਪੀ ਸਰਕਾਰ ਆਈ ਸੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ 26-27 ਸਾਲਾਂ ਬਾਅਦ ਜਿਹੜੀ ਬੀਜੇਪੀ ਨੇ ਦੁਬਾਰੇ ਪੈਰ ਲੱਗੇ ਨੇ ਬੀਜੇਪੀ ਦੇ। 12 ਸਾਲ ਤਾਂ ਅਰਵਿੰਦ ਕੇਜਰੀਵਾਲ ਨੇ ਜਿਹੜਾ ਉੱਥੇ ਆਪਣਾ ਰਾਜ ਕੀਤਾ ਹੈ ਤੇ 15 ਸਾਲ ਕਾਂਗਰਸ ਨੇ ਰਾਜ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੱਡੇ ਵੱਡੇ ਵਾਅਦੇ ਸੀਗੇ ਕੇਜਰੀਵਾਲ ਦੇ ਵੀ ਅਸੀਂ ਸਕੂਲ ਚੰਗੇ ਕਰਤੇ, ਅਸੀਂ ਹਸਪੀਟਲ ਚੰਗੇ ਕਰਤੇ, ਅਸੀਂ ਕਿਰਾਇਆ ਫ੍ਰੀ ਕਰਤਾ, ਅਸੀਂ ਪਾਣੀ ਫ੍ਰੀ ਕਰਤਾ, ਅਸੀਂ ਬਿਜਲੀ ਫ੍ਰੀ ਕਰਤੀ, ਕੀ ਵਾਅਦੇ ਉਹ ਫੋਕੇ ਨਿਕਲੇ? ਉਹ ਗੱਲਾਂ ਹੀ ਸੀ, ਉਹ ਸਿਰਫ ਲਾਰੇ ਸੀ ਜਾਂ ਦਿੱਲੀ ਵਿੱਚ ਕੰਮ ਕੀਤਾ? ਜੇ ਕੰਮ ਕੀਤਾ ਹੁੰਦਾ ਤਾਂ ਕੀ ਲੱਗਦਾ ਨਹੀਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ, ਜੋ ਬਦਲਾਅ ਨੂੰ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ? ਕੀ ਲੱਗਦਾ ਹੈ, ਹੁਣ ਦਿੱਲੀ ਤੋਂ ਬਾਅਦ 2027 ਦੇ ਵਿੱਚ ਵੀ ਪੰਜਾਬ ਉੱਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ? ਕੀ ਲੱਗਦਾ, ਭਗਵੰਤ ਮਾਨ ਦੀ ਸਰਕਾਰ ਨੂੰ ਜਿਹੜਾ ਦਿੱਲੀ ਦੇ ਵੋਟਾਂ ਦਾ ਖਤਰਾ ਹੋ ਸਕਦਾ ਹੈ?
ਕੀ ਲੱਗਦਾ? ਤੇ ਤੁਹਾਨੂੰ ਦੱਸ ਦਈਏ, ਜਿਹੜੀ ਬੀਜੇਪੀ ਹੈ, ਜਿਹੜੀ 32 ਸੀਟਾਂ ਉੱਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ 16 ਦੀ ਲੀਡ ਜਿਹੜੀ ਰਹਿ ਚੁੱਕੀ ਹੈ, 16 ਦੀ ਲੀਡ ਉੱਤੇ ਬੀਜੇਪੀ ਚੱਲ ਰਹੀ ਹੈ ਤੇ 7 ਦੀ ਲੀਡ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ 15 ਸੀਟਾਂ ਉੱਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ। ਕਿਹੜੇ ਕਿਹੜੇ ਨੇ ਜਿਨ੍ਹਾਂ ਜਿੱਤ ਪ੍ਰਾਪਤ ਕੀਤੀ ਹੈ, ਤੁਹਾਨੂੰ ਦੱਸ ਦਿੰਦੀ ਹੈ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ। ਤੇ ਬੀਜੇਪੀ 14 ਸੀਟਾਂ ਉੱਤੇ ਲੀਡ ਤੇ ਚੱਲ ਰਹੀ ਹੈ, ਮਤਲਬ ਅੱਗੇ ਚੱਲ ਰਹੀ ਹੈ, ਤੇ ਉੱਥੇ ਹੀ ਆਮ ਆਦਮੀ ਪਾਰਟੀ ਹੈ ਜਿਹੜੀ 7 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ ਜਿੱਤਿਆ ਹੈ। ਤੇ ਤੁਹਾਨੂੰ ਦੱਸ ਦਈਏ, ਨਵੀਂ ਦਿੱਲੀ ਤੋਂ ਜਿਹੜੀ ਪ੍ਰਵੇਸ਼ ਵਰਮਾ ਜਿਹੜੇ ਬੀਜੇਪੀ ਦੇ ਨੇ, ਜਿੱਤ ਪ੍ਰਾਪਤ ਕੀਤੀ ਹੈ। ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ, ਉਹਨਾਂ ਨੂੰ ਹਰਾਇਆ ਹੈ, ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੂੰ ਹਰਾਇਆ ਹੈ। ਤੇ ਉੱਥੇ ਹੀ ਜੰਗਪੁਰਾ ਤੋਂ ਤਲਵਿੰਦਰ ਮਾਰਵਾ ਨੇ ਜਿਹੜੇ, ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਹਰਾਇਆ ਹੈ। ਬੀਜੇਪੀ ਦੇ ਤਰਵਿੰਦਰ ਸਿੰਘ ਨੇ ਜਿਹੜੇ, ਤਰਵਿੰਦਰ ਮਾਰਵਾ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਨੂੰ ਜਿਹੜਾ ਹਰਾਇਆ ਹੈ। ਤੇ ਉੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਟੱਕਰ ਦਿਖ ਰਹੀ ਹੈ ਤੇ ਉੱਥੇ ਬੀਜੇਪੀ ਹੈ ਜਿਹੜੀ ਬਹੁਮਤ ਦੇ ਨੇੜੇ ਬਿਲਕੁਲ ਆ ਸਕੀ ਹੈ, ਉਹ ਹੈ 3 ਮਹੀਨੇ ਦੀ ਜਿਹੜਾ ਸਾਬਕਾ ਮੁੱਖ ਮੰਤਰੀ, 3 ਮਹੀਨੇ ਜੋ ਮੁੱਖ ਮੰਤਰੀ ਰਹਿ ਚੁੱਕੀ ਹੈ ਆਤਿਸ਼ੀ, ਤੇ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਰਕੇਸ਼ ਬਿਧੂਰੀ ਨੂੰ ਹਰਾਇਆ ਹੈ, ਬੀਜੇਪੀ ਦੇ ਰਕੇਸ਼ ਬਿਧੂਰੀ ਨੂੰ ਹਰਾਇਆ। ਤੇ ਉੱਥੇ ਹੀ ਤੁਹਾਨੂੰ ਹੋਰ ਸੀਟਾਂ ਦੱਸਦੇ ਹਾਂ। ਬਿਜਵਾਸਨ ਤੋਂ ਜਿਹੜੇ ਕੈਲਾਸ਼ ਗਹਿਲੋਤ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਸੁਰਿੰਦਰਾ ਭਰਦਵਾਜ ਨੇ ਜਿਹੜੇ ਉਹ ਹਾਰੇ ਨੇ ਆਮ ਆਦਮੀ ਪਾਰਟੀ ਦੇ। ਤੇ ਤੁਹਾਨੂੰ ਦੱਸ ਦਈਏ, ਮੁਸਤਾਬਾਦ ਤੋਂ ਮੋਹਨ ਸਿੰਘ ਬਿਸ਼ਟ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਅਡਿਲ ਅਹਿਮਦ ਖਾਨ ਉਹ ਹਾਰੇ ਨੇ। ਤੇ ਉੱਥੇ ਹੀ ਮਡੀਪੁਰ ਤੋਂ ਕੈਲਾਸ਼ ਗੰਗਵਾਲ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ, ਆਮ ਆਦਮੀ ਪਾਰਟੀ ਦੇ ਰਾਖੀ ਬਿਰਲਾ ਹਾਰੀ ਹੈ। ਤੇ ਉੱਥੇ ਹੀ ਕਿਰਾਰੀ ਤੋਂ ਅਨਿਲ ਝਾ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਬਜਰੰਗ ਸ਼ੁਕਲਾ ਬੀਜੇਪੀ ਨੇ ਉਹ ਹਾਰੇ ਨੇ। ਤੇ ਕਰੋਲ ਬਾਗ ਤੋਂ ਵਿਨੇਸ਼ ਰਵੀ, ਤੇ ਵਿਨੇਸ਼ ਰਵੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ, ਦੁਸ਼ਯੰਤ ਗੌਤਮ ਜਿਹੜੇ ਉਹ ਹਾਰੇ ਨੇ। ਤੇ ਉੱਥੇ ਮੰਗੋਲਪੁਰੀ ਤੋਂ ਰਾਜਕੁਮਾਰ ਚੌਹਾਨ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਤਰਕੇਸ਼ ਯਾਦਵ ਤੇ ਉਹ ਆਮ ਆਦਮੀ ਪਾਰਟੀ ਦੇ ਹਾਰੇ ਨੇ। ਤੇ ਉੱਥੇ ਰਜਿੰਦਰ ਨਗਰ ਤੋਂ ਉਮੰਗ ਬਜਾਜ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ, ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਵੱਡਾ ਚਿਹਰਾ ਨੇ ਦੁਰਗੇਸ਼ ਪਾਠਕ ਆਮ ਆਦਮੀ ਪਾਰਟੀ ਦੇ, ਤੇ ਉਹ ਵੀ ਹਾਰ ਚੁੱਕੇ ਨੇ। ਤੇ ਤੁਹਾਨੂੰ ਦੱਸ ਦਈਏ, ਦਵਾਰਕਾ ਤੋਂ ਰਾਜਪੂਤ ਆਮ ਆਦਮੀ ਜਿਹੜੀ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਵਿਨੈ ਮਿਸ਼ਰਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਨੇ। ਤੇ ਪਟੇਲ ਨਗਰ ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਪ੍ਰਵੇਸ਼ ਰਤਨ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤੇ ਉੱਥੇ ਹੀ ਰਾਜਕੁਮਾਰ ਆਨੰਦ ਜਿਹੜੇ ਬੀਜੇਪੀ ਦੇ ਉਹ ਹਾਰੇ ਨੇ। ਤੇ ਉੱਥੇ ਕਰਵਾਲ ਨਗਰ ਨੂੰ ਕਪਿਲ ਮਿਸ਼ਰਾ ਜਿਹੜੇ ਬੀਜੇਪੀ ਦੇ ਉਹਨੇ ਜਿੱਤ ਪ੍ਰਾਪਤ ਕੀਤੀ ਹੈ, ਉੱਥੇ ਮਨੋਜ ਤਿਆਗੀ ਜਿਹੜੇ ਹਾਰੇ ਨੇ। ਤੇ ਤੁਹਾਨੂੰ ਦੱਸ ਦਈਏ, ਇਹ ਤੁਹਾਨੂੰ ਪਲ ਪਲ ਦੀ ਖਬਰ ਅਸੀਂ ਦਿੰਦੇ ਰਹਾਂਗੇ। ਤੇ ਅਰਵਿੰਦ ਸਿੰਘ ਲਵਲੀ, ਇਹ ਵੀ ਵੱਡਾ ਚਿਹਰਾ ਨੇ ਬੀਜੇਪੀ ਦਾ ਤੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਗਾਂਧੀ ਨਗਰ ਤੋਂ। ਉੱਥੇ ਹੀ ਨਵੀਨ ਚੌਧਰੀ, ਉਹ ਹਾਰੇ ਨੇ। ਤੇ ਤੁਹਾਨੂੰ ਅਸੀਂ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ, ਇਹ ਹਾਰਦੀ ਨਜ਼ਰ ਆ ਰਹੀ ਹੈ ਤੇ ਉੱਥੇ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੇ 12 ਸਾਲ ਤੋਂ ਰਾਜ ਕਰਨ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਉੱਥੇ ਆਪਣੀ ਸਰਕਾਰ ਬਣਾਉਂਦੀ ਨਹੀਂ ਨਜ਼ਰ ਆ ਰਹੀ ਤੇ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ। ਤੇ ਬਹੁਮਤ ਦੇ ਨੇੜੇ ਬਿਲਕੁਲ ਬੀਜੇਪੀ ਹੈ ਤੇ ਬਹੁਮਤ ਤੋਂ ਉੱਪਰ ਜਿਹੜੀ ਸੀਟਾਂ ਹੋ ਸਕਦੀਆਂ ਨੇ, ਕਿਉਂਕਿ ਹਲੇ ਕਈ ਸੀਟਾਂ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ, ਕਈ ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ। ਤੇ ਤੁਹਾਨੂੰ ਅਸੀਂ ਦਿੱਲੀ ਦੇ ਨਤੀਜਿਆਂ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਦਿੱਲੀ ਦੇ ਵਿੱਚ 36 ਦੀ ਬਹੁਮਤ ਚਾਹੀਦੀ ਹੈ ਤੇ ਬੀਜੇਪੀ ਨੇ ਉਸ ਤੋਂ ਵੱਧ ਸੀਟਾਂ ਪ੍ਰਾਪਤ ਕੀਤੀਆਂ ਨੇ। ਤੇ ਤੁਹਾਨੂੰ ਦੱਸ ਦਈਏ, 29 ਸੀਟਾਂ ਉੱਤੇ ਦਿੱਲੀ ਦੇ ਵਿੱਚ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ 19 ਸੀਟਾਂ ਤੇ ਲੀਡ ਤੇ ਚੱਲ ਰਹੀ ਹੈ ਬੀਜੇਪੀ ਸਰਕਾਰ। ਤੇ ਉੱਥੇ ਹੀ 13 ਸੀਟਾਂ ਪ੍ਰਾਪਤ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ, ਜਿੱਤ ਪ੍ਰਾਪਤ ਕੀਤੀ ਹੈ 13 ਸੀਟਾਂ ਉੱਤੇ ਤੇ 9 ਉੱਤੇ ਚੱਲ ਰਹੀ ਹੈ, ਅੱਗੇ ਚੱਲ ਰਹੀ ਹੈ 9 ਸੀਟਾਂ ਉੱਤੇ ਆਮ ਆਦਮੀ ਪਾਰਟੀ। ਤੇ ਕਾਂਗਰਸ ਨੇ ਹਾਲੇ ਤੱਕ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ ਜੋ ਵੱਡੇ ਵੱਡੇ ਦਾਅਵੇ ਕਰਦੇ ਸੀ, ਲੋਕ ਸਭਾ ਦੇ ਵਿੱਚ ਵੀ ਇਹਨਾਂ ਨੇ ਟੱਕਰ ਦਿੱਤੀ ਸੀ ਮੋਦੀ ਸਰਕਾਰ ਨੂੰ ਤੇ ਜਦੋਂ ਇਕੱਠੇ ਸੀ, ਹੁਣ ਜਿਹੜਾ ਗਠਬੰਧਨ ਵੀ ਟੁੱਟ ਚੁੱਕਿਆ ਏ। ਤੇ ਅਖਿਲੇਸ਼ ਯਾਦਵ ਨੇ ਜਿਹੜਾ ਪੂਰਾ ਸਾਥ ਦਿੱਤਾ ਸੀਗਾ, ਮਮਤਾ ਬੈਨਰਜੀ ਨੇ ਵੀ ਸਾਥ ਦਿੱਤਾ ਸੀ ਕੇਜਰੀਵਾਲ ਦਾ, ਤੇ ਹੁਣ ਉਹਨਾਂ ਦੇ ਸਾਥ ਦੇਣ ਨਾਲ ਵੀ ਜਿਹੜਾ ਕੇਜਰੀਵਾਲ ਆਪਣੀ ਸੀਟ ਨਹੀਂ ਬਚਾ ਸਕਿਆ ਤੇ ਆਪਣੀ ਸੀਟ ਤੋਂ ਵੀ ਜਿਹੜਾ ਕੇਜਰੀਵਾਲ ਹਾਰ ਚੁੱਕਿਆ ਏ। ਪ੍ਰਵੇਸ਼ ਵਰਮਾ ਨੇ ਜਿਹੜਾ ਉਹਨਾਂ ਨੂੰ ਹਰਾਇਆ ਏ, ਬੀਜੇਪੀ ਦੇ ਪ੍ਰਵੇਸ਼ ਵਰਮਾ ਨੇ ਉਹਨਾਂ ਨੂੰ ਹਰਾਇਆ ਏ ਵੀ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਪ੍ਰਧਾਨ ਨੂੰ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੂੰ। ਤੇ ਕਾਂਗਰਸ ਜਿਹੜੀ ਖਾਤਾ ਵੀ ਨਹੀਂ ਖੋਲ੍ਹ ਸਕੀ। ਤੇ ਹੁਣ ਕੀ ਲੱਗਦਾ ਹੈ ਬੀਜੇਪੀ ਦਾ ਮੁੱਖ ਮੰਤਰੀ ਕੌਣ ਹੋਵੇਗਾ? ਕੀ ਲੱਗਦਾ ਹੈ ਬੀਜੇਪੀ ਦਾ ਮੁੱਖ ਮੰਤਰੀ ਸਰਦਾਰ ਚਿਹਰਾ ਹੋ ਸਕਦਾ ਹੈ? ਤੇ ਦੂਜੇ ਪਾਸੇ ਜਿਹੜਾ ਬਿਆਨ ਆਉਂਦਾ ਹੈ, ਪੰਜਾਬ ਤੋਂ ਬਿਆਨ ਆਉਂਦਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਦਿੱਲੀ ਦਾ ਮੁੱਖ ਮੰਤਰੀ ਸਰਦਾਰ ਹੋਣਾ ਚਾਹੀਦਾ। ਕੀ ਲੱਗਦਾ ਹੈ ਮੁੱਖ ਮੰਤਰੀ ਚਿਹਰਾ ਸਰਦਾਰ ਹੋਣਗੇ? ਕੀ ਲੱਗਦਾ ਮਨਜਿੰਦਰ ਸਿੰਘ ਸਿਰਸਾ ਚਿਹਰਾ ਹੋ ਸਕਦੇ ਨੇ ਮੁੱਖ ਮੰਤਰੀ ਦਾ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਵੱਡੇ ਚਿਹਰਾ ਨੇ ਬੀਜੇਪੀ ਦੇ? ਕੀ ਲੱਗਦਾ ਹੈ ਨਰਿੰਦਰ ਮੋਦੀ ਨੇ ਜਿਹੜੇ ਉਹਨਾਂ ਨੂੰ ਮੁੱਖ ਮੰਤਰੀ ਚਿਹਰਾ ਬਣਾਉਣਗੇ? ਤੇ ਤੁਹਾਨੂੰ ਅਸੀਂ ਦਿੱਲੀ ਦੀ ਫਾਈਨਲ ਅਪਡੇਟ ਦਵਾਂਗੇ। ਦਿੱਲੀ ਦੇ ਵਿੱਚ ਵੱਡਾ ਉਲਟਫੇਰ ਹੋਇਆ ਹੈ। 12 ਸਾਲ ਤੋਂ ਰਾਜ ਕਰਨ ਵਾਲੀ ਆਮ ਆਦਮੀ ਪਾਰਟੀ ਹਾਰਦੀ ਨਜ਼ਰ ਆ ਰਹੀ ਹੈ ਤੇ ਮੁੱਖ ਮੰਤਰੀ ਕੇਜਰੀਵਾਲ, ਅਰਵਿੰਦ ਕੇਜਰੀਵਾਲ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਆਪਣੀ ਸੀਟ ਤੋਂ ਵੀ ਹਾਰ ਚੁੱਕੇ ਨੇ। ਤੇ ਉੱਥੇ ਹੀ ਵੱਡੇ ਚਿਹਰਾ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਨੇ ਜਿਹੜੇ, ਉਹ ਵੀ ਆਪਣੀ ਸੀਟ ਤੋਂ ਹਾਰ ਚੁੱਕੇ ਨੇ। ਜੰਗਪੁਰਾ ਤੋਂ ਹਾਰ ਚੁੱਕੇ ਨੇ। ਪਲਵਿੰਦਰ ਸਿੰਘ ਮਾਰਵਾ ਜਿਹੜੇ ਬੀਜੇਪੀ ਦੇ ਨੇ, ਉਹਨਾਂ ਜਿੱਤ ਪ੍ਰਾਪਤ ਕੀਤੀ ਹੈ ਤੇ ਉੱਥੇ ਹੀ ਪ੍ਰਵੇਸ਼ ਵਰਮਾ ਨੇ ਅਰਵਿੰਦ ਕੇਜਰੀਵਾਲ ਨੂੰ ਵੱਡੇ ਫਰਕ ਨਾਲ ਹਰਾਇਆ ਏ। ਤੇ ਜਿਹੜੀ 3 ਮਹੀਨੇ ਮੁੱਖ ਮੰਤਰੀ ਰਹਿ ਚੁੱਕੀ, ਸਾਬਕਾ ਮੁੱਖ ਮੰਤਰੀ, ਜਦੋਂ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਆਤਸ਼ੀ ਜਿਹੜੀ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਉਹਨਾਂ ਨੇ ਲਾਜ ਰੱਖੀ ਆਮ ਆਦਮੀ ਪਾਰਟੀ ਦੀ। ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਕਿੰਨੀਆਂ ਸੀਟਾਂ ਜਿੱਤ ਚੁੱਕੀ ਹੈ। 70 ਦੇ ਵਿੱਚੋਂ ਬੀਜੇਪੀ ਨੇ 30 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। 36 ਦੇ ਜਿਹੜੀ 36 ਸੀਟਾਂ ਉੱਤੇ ਬਹੁਮਤ ਚਾਹੀਦੀ ਹੈ ਤੇ ਬੀਜੇਪੀ 30 ਸੀਟਾਂ ਜਿੱਤ ਚੁੱਕੀ ਹੈ ਤੇ ਜਿਹੜੀ ਲੀਡ ਦੇ ਵਿੱਚ ਹੈ 48, 18 ਸੀਟਾਂ ਉੱਤੇ ਲੀਡ ਦੇ ਵਿੱਚ ਹੈ, ਮਤਲਬ ਬੀਜੇਪੀ 48 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। 30 ਉੱਤੇ ਜਿੱਤ ਪ੍ਰਾਪਤ ਕੀਤੀ ਹੈ, 18 ਉੱਤੇ ਜਿਹੜੀ ਅੱਗੇ ਚੱਲ ਰਹੀ ਹੈ ਤੇ 9 ਸੀਟਾਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ 13 ਸੀਟਾਂ ਉੱਤੇ ਜਿਹੜੀ ਜਿੱਤ ਪ੍ਰਾਪਤ ਕਰ ਲਈ ਹੈ ਤੇ ਉੱਥੇ ਕਾਂਗਰਸ ਨੇ ਜਿਹੜਾ ਖਾਤਾ ਨਹੀਂ ਖੋਲ੍ਹਿਆ। ਇੰਡੀਆ ਗਠਬੰਧਨ, ਜੋ ਇੰਡੀਆ ਗਠਬੰਧਨ ਬਣਿਆ ਸੀ, ਬੀਜੇਪੀ ਨੂੰ ਟੱਕਰ ਦਿੱਤੀ ਸੀ ਲੋਕ ਸਭਾ ਦੀ ਸੀਟਾਂ ਦੇ ਵਿੱਚ ਤੇ ਉਹ ਖਾਤਾ ਨਹੀਂ ਖੋਲ੍ਹ ਸਕੇ। ਕੀ ਲੱਗਦਾ ਉਹਨਾਂ ਦਾ 15 ਸਾਲ ਦਾ ਜਿਹੜਾ ਰਾਜ ਕੀਤਾ ਏ ਸ਼ੀਲਾ ਦੀਕਸ਼ਿਤ ਨੇ, ਉਹਦਾ ਕੋਈ ਹਲੇ ਕੋਈ ਜਾਦੂ ਨਹੀਂ ਦਿਖਿਆ ਜੋ 15 ਸਾਲ ਰਾਜ ਕੀਤਾ ਏ? ਤੇ 27 ਸਾਲਾਂ ਬਾਅਦ ਜਿਹੜੇ ਬੀਜੇਪੀ ਨੇ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, 1998 ਦੇ ਵਿੱਚ ਬੀਜੇਪੀ ਸਰਕਾਰ ਆਈ ਸੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ 26-27 ਸਾਲਾਂ ਬਾਅਦ ਜਿਹੜੀ ਬੀਜੇਪੀ ਨੇ ਦੁਬਾਰੇ ਪੈਰ ਲੱਗੇ ਨੇ ਬੀਜੇਪੀ ਦੇ। 12 ਸਾਲ ਤਾਂ ਅਰਵਿੰਦ ਕੇਜਰੀਵਾਲ ਨੇ ਜਿਹੜਾ ਉੱਥੇ ਆਪਣਾ ਰਾਜ ਕੀਤਾ ਹੈ ਤੇ 15 ਸਾਲ ਕਾਂਗਰਸ ਨੇ ਰਾਜ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੱਡੇ ਵੱਡੇ ਵਾਅਦੇ ਸੀਗੇ ਕੇਜਰੀਵਾਲ ਦੇ ਵੀ ਅਸੀਂ ਸਕੂਲ ਚੰਗੇ ਕਰਤੇ, ਅਸੀਂ ਹਸਪੀਟਲ ਚੰਗੇ ਕਰਤੇ, ਅਸੀਂ ਕਿਰਾਇਆ ਫ੍ਰੀ ਕਰਤਾ, ਅਸੀਂ ਪਾਣੀ ਫ੍ਰੀ ਕਰਤਾ, ਅਸੀਂ ਬਿਜਲੀ ਫ੍ਰੀ ਕਰਤੀ, ਕੀ ਵਾਅਦੇ ਉਹ ਫੋਕੇ ਨਿਕਲੇ? ਉਹ ਗੱਲਾਂ ਹੀ ਸੀ, ਉਹ ਸਿਰਫ ਲਾਰੇ ਸੀ ਜਾਂ ਦਿੱਲੀ ਵਿੱਚ ਕੰਮ ਕੀਤਾ? ਜੇ ਕੰਮ ਕੀਤਾ ਹੁੰਦਾ ਤਾਂ ਕੀ ਲੱਗਦਾ ਨਹੀਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ, ਜੋ ਬਦਲਾਅ ਨੂੰ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ? ਕੀ ਲੱਗਦਾ ਹੈ ਹੁਣ ਦਿੱਲੀ ਤੋਂ ਬਾਅਦ 2027 ਦੇ ਵਿੱਚ ਵੀ ਪੰਜਾਬ ਉੱਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ? ਕੀ ਲੱਗਦਾ ਭਗਵੰਤ ਮਾਨ ਦੀ ਸਰਕਾਰ ਨੂੰ ਜਿਹੜਾ ਦਿੱਲੀ ਦੇ ਵੋਟਾਂ ਦਾ ਖਤਰਾ ਹੋ ਸਕਦਾ ਹੈ? ਕੀ ਲੱਗਦਾ? ਤੇ ਤੁਹਾਨੂੰ ਦੱਸ ਦਈਏ ਜਿਹੜੀ ਬੀਜੇਪੀ ਹੈ ਜਿਹੜੀ 32 ਸੀਟਾਂ ਉੱਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ 16 ਦੀ ਲੀਡ ਜਿਹੜੀ ਰਹਿ ਚੁੱਕੀ ਹੈ, 16 ਦੀ ਲੀਡ ਉੱਤੇ ਬੀਜੇਪੀ ਚੱਲ ਰਹੀ ਹੈ ਤੇ 7 ਦੀ ਲੀਡ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ 15 ਸੀਟਾਂ ਉੱਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ। ਕਿਹੜੇ ਕਿਹੜੇ ਨੇ ਜਿਨ੍ਹਾਂ ਜਿੱਤ ਪ੍ਰਾਪਤ ਕੀਤੀ ਹੈ, ਤੁਹਾਨੂੰ ਦੱਸ ਦਿੰਦੀ ਹੈ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ। ਤੇ ਬੀਜੇਪੀ 14 ਸੀਟਾਂ ਉੱਤੇ ਲੀਡ ਤੇ ਚੱਲ ਰਹੀ ਹੈ, ਮਤਲਬ ਅੱਗੇ ਚੱਲ ਰਹੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਹੈ ਜਿਹੜੀ 7 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਕਿਹੜੀ ਸੀਟ ਤੋਂ ਕੌਣ ਕੌਣ ਜਿੱਤਿਆ ਹੈ। ਤੇ ਤੁਹਾਨੂੰ ਦੱਸ ਦਈਏ ਨਵੀਂ ਦਿੱਲੀ ਤੋਂ ਜਿਹੜੀ ਪ੍ਰਵੇਸ਼ ਵਰਮਾ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ ਹੈ, ਸਾਬਕਾ ਮੁੱਖ ਮੰਤਰੀ ਨੇ ਕੇਜਰੀਵਾਲ, ਉਹਨਾਂ ਨੂੰ ਹਰਾਇਆ ਹੈ, ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੂੰ ਹਰਾਇਆ ਹੈ। ਤੇ ਉੱਥੇ ਹੀ ਜੰਗਪੁਰਾ ਤੋਂ ਤਲਵਿੰਦਰ ਮਾਰਵਾ ਨੇ ਜਿਹੜੇ, ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਹਰਾਇਆ ਹੈ। ਬੀਜੇਪੀ ਦੇ ਤਰਵਿੰਦਰ ਸਿੰਘ ਨੇ ਜਿਹੜੇ, ਤਰਵਿੰਦਰ ਮਾਰਵਾ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਨੂੰ ਜਿਹੜਾ ਹਰਾਇਆ ਹੈ ਤੇ ਉੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਟੱਕਰ ਦਿਖ ਰਹੀ ਹੈ ਤੇ ਉੱਥੇ ਬੀਜੇਪੀ ਹੈ ਜਿਹੜੀ ਬਹੁਮਤ ਦੇ ਨੇੜੇ ਬਿਲਕੁਲ ਪਹੁੰਚ ਚੁੱਕੀ ਹੈ ਤੇ ਰੁਝਾਨਾਂ ਦੇ ਵਿੱਚ ਜਿਹੜੀ ਬਿਲਕੁਲ ਬਹੁਮਤ ਦੇ ਨੇੜੇ ਪਹੁੰਚਦੀ ਨਜ਼ਰ ਆ ਰਹੀ ਹੈ। ਉੱਥੇ ਹੀ ਤੇ ਜਿਹੜੀ ਸੀਟ ਬਚਾ ਸਕੀ ਹੈ, ਉਹ ਹੈ 3 ਮਹੀਨੇ ਦੀ ਜਿਹੜਾ ਸਾਬਕਾ ਮੁੱਖ ਮੰਤਰੀ, 3 ਮਹੀਨੇ ਜੋ ਮੁੱਖ ਮੰਤਰੀ ਰਹਿ ਚੁੱਕੀ ਹੈ ਆਤਿਸ਼ੀ, ਤੇ ਕਾਲਕਾਜੀ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਰਕੇਸ਼ ਬਿਦੂਰੀ ਨੂੰ ਹਰਾਇਆ ਹੈ, ਬੀਜੇਪੀ ਦੇ ਰਕੇਸ਼ ਬਿਦੂਰੀ ਨੂੰ ਹਰਾਇਆ। ਤੇ ਉੱਥੇ ਹੀ ਤੁਹਾਨੂੰ ਹੋਰ ਸੀਟਾਂ ਦੱਸਦੇ ਹਾਂ। ਬਿਜਵਾਸਨ ਤੋਂ ਜਿਹੜੇ ਕੈਲਾਸ਼ ਗਹਿਲੋਤ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਸੁਰਿੰਦਰਾ ਭਰਦਵਾਜ ਨੇ ਜਿਹੜੇ ਉਹ ਹਾਰੇ ਨੇ ਆਮ ਆਦਮੀ ਪਾਰਟੀ ਦੇ। ਤੇ ਤੁਹਾਨੂੰ ਦੱਸ ਦਈਏ ਮੁਸਤਾਬਾਦ ਤੋਂ ਮੋਹਨ ਸਿੰਘ ਬਿਸ਼ਟ ਨੇ ਜਿਹੜੇ ਬੀਜੇਪੀ ਦੇ ਜਿੱਤ ਪ੍ਰਾਪਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਅਡਿਲ ਅਹਿਮਦ ਖਾਨ ਉਹ ਹਾਰੇ ਨੇ। ਤੇ ਉੱਥੇ ਹੀ ਮਡੀਪੁਰ ਤੋਂ ਕੈਲਾਸ਼ ਗੰਗਵਾਲ ਜਿਹੜੇ ਬੀਜੇਪੀ ਦੇ ਨੇ ਜਿੱਤ ਪ੍ਰਾਪਤ ਕੀਤੀ, ਆਮ ਆਦਮੀ ਪਾਰਟੀ ਦੇ ਰਾਖੀ ਬਿਰਲਾ ਹਾਰੀ ਹੈ। ਤੇ ਉੱਥੇ ਹੀ ਕਿਰਾਰੀ ਤੋਂ ਅਨਿਲ ਝਾ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਬਜਰੰਗ ਸ਼ੁਕਲਾ ਬੀਜੇਪੀ ਨੇ ਉਹ ਹਾਰੇ ਨੇ। ਤੇ ਕਰੋਲ ਬਾਗ ਤੋਂ ਵਿਨੇਸ਼ ਰਵੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ, ਦੁਸ਼ਯੰਤ ਗੌਤਮ ਜਿਹੜੇ ਉਹ ਹਾਰੇ ਨੇ। ਤੇ ਉੱਥੇ ਮੰਗੋਲਪੁਰੀ ਤੋਂ ਰਾਜਕੁਮਾਰ ਚੌਹਾਨ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਹੈ, ਤਰਕੇਸ਼ ਯਾਦਵ ਤੇ।